ਤਾਂ ਜਦੋਂ ਤੁਸੀਂ ਸ਼ੁਰੂ ਕੀਤਾ ਆਪਣਾ, ਤੁਸੀਂ ਕਿਹਾ ਕਿ ਤੁਸੀਂ ਸਕੂਲ ਪਿੰਡ ਦੇ 'ਚ ਪੜ੍ਹੇ, ਜਿਹੜਾ ਇਹ ਕਿਹੜੇ ਸਾਲਾਂ ਦੀ ਗੱਲ ਹੈ ਅਤੇ ਉਦੋਂ ਜੇ ਤੁਸੀਂ ਪੰਜਾਬ ਦੇ ਪਿੰਡ ਦਾ ਜਿਹੜਾ ਨਕਸ਼ਾ ਹੈ ਉਹ ਦੱਸੋ, ਜਿਹੜਾ ਤੁਹਾਡੇ ਪਿੰਡ ਦਾ, ਤੁਹਾਡੇ ਬਚਪਨ ਦਾ ਜਾਂ ਤੁਹਾਡੇ ਜਵਾਨੀ ਦਾ ਪਿੰਡ ਸੀ ਅਤੇ ਉਹ ਕਿੱਦਾਂ ਦਾ ਸੀ ਜੀ?
ਜਿਸ ਤਰ੍ਹਾਂ ਮੈਂ ਕਿਹਾ ਨਾ ਜੀ, ਪਿੰਡ ਮੇਰਾ ਬਹੁਤ ਛੋਟਾ ਜਿਹਾ ਸੀ, ਪਰ ਹੁਣ ਤਾਂ ਮੈਂ ਜਦੋਂ ਪਿਛਲੀ ਦਫਾ ਆਇਆ, ਮਤਲਬ ਬਹੁਤੇ ਘਰ ਕੱਚੇ ਵੀ ਸੀਗੇ, ਕੁਛ ਅੱਧ ਪੱਕੇ ਸੀਗੇ, ਕੁਛ ਪੱਕੇ ਸੀਗੇ। ਅਤੇ ਸਾਡੇ ਪਿੰਡ ਦੇ ਵਿੱਚ ਉਸ ਵੇਲੇ ਤਿੰਨ ਚੁਬਾਰੇ ਸੀਗੇ ਸਿਰਫ।
ਅੱਛਾ ਜੀ।
ਜਿਨ੍ਹਾਂ ਦੇ ਵਿੱਚੋਂ ਇੱਕ ਚੁਬਾਰਾ ਸਾਡੇ ਘਰ ਦਾ ਸੀਗਾ, ਇੱਕ ਸਾਡੇ ਘਰਾਂ ਦੇ ਵਿੱਚੋਂ ਸੀ ਅਤੇ ਇੱਕ ਚੁਬਾਰਾ ਇੱਕ ਹੋਰ ਸੀ, ਕਿਸੇ ਘਰ ਦਾ ਸੀ।
ਹੂੰ ਹੂੰ
ਅਤੇ ਬਾਕੀ ਪਿੰਡ ਦੇ ਆਲੇ ਦੁਆਲੇ ਫਿਰਨੀ ਹੁੰਦੀ ਸੀ ਅਤੇ ਫਿਰਨੀ ਦੇ ਵੱਲ ਘਰਾਂ ਦੀ ਪਿੱਠ ਹੁੰਦੀ ਸੀ ਅਤੇ ਇੱਕ ਦਰਵਾਜ਼ਾ ਹੁੰਦਾ ਸੀ ਅਤੇ ਉਹਦੀਆਂ ਦੋ ਪੱਤੀਆਂ ਸੀਗੀਆਂ।
ਅੱਛਾ ਜੀ। ਹੂੰ ਹੂੰ
ਅਤੇ ਜੇ ਤੁਸੀਂ ਨਕਸ਼ਾ ਦੇਖੋ ਤਾਂ ਇੱਕ ਜਿਸ ਤਰ੍ਹਾਂ ਕਿਲ੍ਹਾ ਹੁੰਦਾ, ਬਹੁਤੇ ਪਿੰ ਪੰਜਾਬ ਦੇ ਜਿਹੜੇ ਪਿੰਡਾਂ ਦੇ ਪੁਰਾਣੇ ਨਕਸ਼ੇ ਨੇ, ਜੇ ਤੁਸੀਂ ਦੇਖੋ ਜਾਂ ਉਹਨਾਂ ਦੀ ਬਣਤਰ ਦੇਖੋ ਤਾਂ ਉਹ ਕਿਲ੍ਹਾ ਨੁਮਾ ਹੈ।
ਹੂੰ ਹੂੰ
ਦਰਵਾਜ਼ਾ ਹੋਏਗਾ ਅਤੇ ਉਹ ਦਰਵਾਜ਼ੇ ਦੇ ਮਤਲਬ ਬੂਹਾ ਵੀ ਹੋਏਗਾ, ਕਈਆਂ ਦੇ ਨਹੀਂ ਵੀ ਹੋਏਗਾ, ਪਰ ਉਸ ਤੋਂ ਗਲੀਆਂ ਫਿਰ ਦੋ ਤਿੰਨ ਅੰਦਰ ਫੜਦੀਆਂ ਅਤੇ ਉਹੀ ਰਸਤਾ ਹੁੰਦਾ ਸੀ ਜਾਣ ਦਾ ਅਤੇ ਆਉਣ ਦਾ।
ਹੂੰ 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 ਹੂੰ
ਇਹਦਾ ਕਾਰਨ ਸ਼ਾਇਦ ਇਹ ਸੀਗਾ ਵੀ ਕਿਉਂਕਿ ਮਿਡੀਵੀਅਲ ਪੀਰੀਅਡ ਦੇ ਵਿੱਚ ਜਿਸ ਤਰ੍ਹਾਂ ਆਪਾਂ ਨੂੰ ਪਤਾ ਵੀ ਇਨਵੇਡਰ ਆਉਂਦੇ ਸੀਗੇ ਅਤੇ ਸਿਕਿਉਰਿਟੀ ਆ ਜਿਹੜੀ ਉਹ ਪ੍ਰਾਈਮ ਹੁੰਦੀ ਸੀਗੀ, ਸੋ ਉੱਥੋਂ ਇਵੋਲਵ ਹੋਇਆ।
ਜੀ।
ਪਰ ਹੁਣ ਤਾਂ ਜਿਸ ਤਰ੍ਹਾਂ ਜਾਣਦੇ ਹਾਂ ਵੀ ਫੋਰਟੀ ਸੈਵਨ ਤੋਂ ਬਾਅਦ ਜਦੋਂ ਪਿੰਡਾਂ ਦੀ ਵਿਉਂਤਬੰਦੀ ਹੋਈ ਆ, ਮੁਰੱਬਾਬੰਦੀ ਹੋਈ ਆ, ਆਪਣੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਉਸ ਵੇਲੇ ਰੀਹੈਬਿਲੀਟੇਸ਼ਨ ਕਮਿਸ਼ਨਰ ਵੀ ਸੀਗੇ, ਮੁੜ ਕੇ ਜਿਹੜੇ ਚੰਡੀਗੜ੍ਹ ਦੇ ਚੀਫ ਸੈਕ ਸੈਕਟਰੀ ਵੀ ਰਹੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਰਹੇ।
ਹੂੰ ਹੂੰ ਜੀ।
ਉਹਨਾਂ ਨੇ ਬੜਾ ਕੀ ਰੋਲ ਪਲੇ ਕੀਤਾ ਪਿੰਡਾਂ ਦੀ ਵਿਉਂਤਬੰਦੀ ਬਾਰੇ, ਕਿਉਂਕਿ ਜਦੋਂ ਮੁਰੱਬਾਬੰਦੀ ਹੋਈ ਕਿ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਖੇਤ ਸੀਗੇ ਉਹ ਇੱਕ ਥਾਂ 'ਤੇ ਇਕੱਠੇ ਕੀਤੇ, ਉਦੋਂ ਹੀ ਉਹਨਾਂ ਨੇ ਪਿੰਡ ਦੀ ਫਿਊਚਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜੀ ਗਰੋਥ ਨੂੰ ਮੁੱਖ ਰੱਖਦੇ ਹਾਂ ਅਤੇ ਫਿਰਨੀ, ਮਤਲਬ ਜਿਹਨੂੰ ਆਪਾਂ ਰਿੰਗ ਰੋਡ ਕਹਿ ਲਓ ਸ਼ਹਿਰ ਦੇ ਕੰਟੈਕਸਟ 'ਚ, ਅਤੇ ਉਹ ਵੀ ਉਸ ਵੇਲੇ ਬਣੀ ਆ।
ਜੀ। ਜੀ। ਜੀ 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 ਠੀਕ। ਹਾਂਜੀ ਹਾਂਜੀ। ਹੂੰ
ਇਹ ਸਿਰਫ ਪੰਜਾਬ ਅਤੇ ਹਰਿਆਣੇ ਦੇ ਪਿੰਡ ਨੇ ਹਿੰਦੁਸਤਾਨ ਸਾਰੇ 'ਚ ਜਿੱਥੇ ਇਸ ਤਰ੍ਹਾਂ ਦੀ ਫਿਰਨੀਆਂ।
ਹੂੰ ਹੂੰ
ਅਦਰਵਾਈਜ਼ ਪੰਜਾਬ ਹਰਿਆਣੇ ਤੋਂ ਬਾਹਰ ਜਿਹੜੇ ਬਾਕੀ ਹਿੰਦੁਸਤਾਨ ਦੇ ਵਿੱਚ ਪਿੰਡ ਨੇ ਉਹਨਾਂ 'ਚ ਤੁਸੀਂ ਇਸ ਤਰ੍ਹਾਂ ਦੀਆਂ ਫਿਰਨੀਆਂ ਨਹੀਂ ਦੇਖੋਗੇ, ਜਿਨ੍ਹਾਂ ਨੂੰ ਅਸੀਂ ਕਈ ਦਫਾ ਟੇਕਨ ਫਾਰ ਗ੍ਰਾਂਟਡ ਲੈਂਦੇ ਹਾਂ।
ਹੂੰ ਹੂੰ
ਸੋ ਇਹ ਉਹਦਾ ਵਿਜ਼ਨ ਸੀਗਾ ਮਹਿੰਦਰ ਸਿੰਘ ਰੰਧਾਵਾ ਦਾ, ਇਹ ਕ੍ਰੈਡਿਟ ਮੈਂ ਉਸ ਨੂੰ ਦਿੰਦਾ ਬਈ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਜਿਹੜੀ ਫਿਰਨੀ ਸੀ ਅਤੇ ਕੁਛ ਅਜੇ ਆਬਾਦੀ ਕਹਿ ਲਓ ਸੀ ਜਿੱਥੇ ਅਜੇ ਕੁਛ ਘਰ ਨਹੀਂ ਸੀ ਬਣੇ।
ਹੂੰ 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 ਜੀ।
ਅਤੇ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਪਿੰਡ ਦੇ ਵਿੱਚ ਦਰਵਾਜ਼ਾ ਸੀ ਅਤੇ ਅੰਦਰ ਫਿਰਨੀ ਸੀ, ਉੱਥੇ ਰਿਹਾਇਸ਼ੀ ਸੀ।
ਜੀ।
ਪਰ ਜਿਹੜਾ ਬਾਹਰ ਦਾ ਏਰੀਆ ਸੀਗਾ, ਜਿਹੜਾ ਫਿਫਟੀ ਅਰਲੀ ਫਿਫਟੀ ਦੇ ਵਿੱਚ ਜਦੋਂ ਪਿੰਡ ਦੀ ਵਿਉਂਤਬੰਦੀ ਹੁੰਦੀ ਆ, ਅਤੇ ਉੱਥੇ ਆਬਾਦੀ ਮਤਲਬ ਡੰਗਰਾਂ ਦੇ ਡੰਗਰਾਂ ਵਾਲੇ ਘਰ ਹੁੰਦੇ ਸੀ ਆਮ ਤੌਰ 'ਤੇ, ਅਤੇ ਜਾਂ ਤੂੜੀ ਜਾਂ ਪੱਠੇ ਸਾਰੇ ਉਸ ਤਰ੍ਹਾਂ ਦਾ।
ਹੂੰ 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 ਜੀ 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 ਹਾਂਜੀ ਹਾਂਜੀ। ਹੂੰ
ਸੋ ਇਸ ਤਰ੍ਹਾਂ ਦਾ ਮੇਰਾ ਪਿੰਡ ਸੀਗਾ ਅਤੇ ਪ੍ਰਾਇਮਰੀ ਸਕੂਲ ਸੀਗਾ ਅਤੇ ਦਰਵਾਜ਼ਾ ਵੜਦਿਆਂ ਹੀ ਖੱਬੇ ਪਾਸੇ ਧਰਮਸ਼ਾਲ ਹੁੰਦੀ, ਜਿੱਥੇ ਸਾਰੇ ਲੋਕ ਬੈਠ ਕੇ।
ਹੂੰ ਹੂੰ ਹੂੰ
ਅਤੇ ਮੈਨੂੰ ਇਹ ਵੀ ਯਾਦ ਆ ਵੀ ਸਾਡੇ ਉੱਥੇ ਰਾਮਲੀਲਾ ਵੀ ਹੁੰਦੀ ਹੁੰਦੀ ਸੀ ਅਤੇ ਬਾਹਰੋਂ ਟੀਮਾਂ ਆਉਂਦੀਆਂ ਹੁੰਦੀਆਂ ਸੀਗੀਆਂ ਅਤੇ ਜਾਂ ਕਈ ਦਫਾ ਮਰਾਸੀ ਵੀ ਆਉਂਦੇ ਸੀਗੇ, ਆਪਣਾ ਉਹ ਮਤਲਬ ਲੋਕਾਂ ਨੂੰ ਹਸਾਉਂਦੇ ਕਰਦੇ ਸੀਗੇ।
ਅੱਛਾ। ਹੂੰ ਹੂੰ ਹੂੰ
ਅਤੇ ਇਹ ਵੀ ਮੈਂ ਦੇਖਿਆ ਨਿੱਕੇ ਹੁੰਦੇ ਵੀ ਬੀਕਾਨੇਰ ਤੋਂ ਜਿਹੜੀਆਂ ਗੱਡੀਆਂ ਵਾਲੇ ਨੇ ਉਹ ਆਉਂਦੇ ਹੁੰਦੇ ਸੀਗੇ, ਜਿਹਨੂੰ ਆਪਾਂ ਨੋਮੈਡਸ ਕਹਿ ਦਿੰਦੇ ਹਾਂ ਜਾਂ ਅੱਜ ਕੱਲ੍ਹ ਜਿਪਸੀ ਕਹਿ ਦਿੰਦੇ ਹਾਂ।
ਹੂੰ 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 ਹੂੰ
ਅਤੇ ਉਹ ਆ ਕੇ ਪਿੰਡ ਦੇ ਜਿਹੜੇ ਭਾਂਡੇ ਹੋਏ, ਖਾਸ ਕਰ ਲੋਹੇ ਦੇ, ਉਹਨਾਂ ਨੂੰ ਸੰਵਾਰਦੇ ਸੀਗੇ ਜਾਂ ਪੁਰਾਣੇ ਲੈ ਕੇ ਨਵੇਂ ਦਿੰਦੇ ਸੀ, ਜਾਂ ਸੂਈਆਂ ਤੱਕਲੇ ਵਗੈਰਾ ਇਸ ਤਰ੍ਹਾਂ ਦਾ ਉਹ ਕਰਦੇ ਸੀਗੇ।
ਹੂੰ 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 ਹੂੰ
ਸੋ ਦੂਸਰਾ ਵੀ ਮੇਰੇ ਪਿੰਡ ਦੇ ਵਿੱਚ ਕੋਈ ਉਸ ਵੇਲੇ ਕੋਈ ਗੁਰਦੁਆਰਾ ਨਹੀਂ ਸੀਗਾ, ਕੋਈ ਮੰਦਰ ਨਹੀਂ ਸੀਗਾ।
ਹੂੰ
ਸਿਰਫ ਸਾਡੇ ਪਿੰਡ ਇੱਕ ਸਾਧਾਂ ਦਾ ਟਿੱਲਾ ਸੀ ਅਤੇ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਅਤੇ ਉੱਥੇ ਹੀ ਗੀਤਾ ਗ੍ਰੰਥ ਸੀ।
ਅੱਛਾ। ਹੂੰ ਅੱਛਾ।
ਅਤੇ ਉਹ ਉਦਾਸੀ ਸਾਧ ਸੀਗੇ।
ਹੂੰ
ਅਤੇ ਜਿਹੜੇ ਉੱਥੇ ਉਸ ਵੇਲੇ ਦੇ ਸੰਤ ਰਹੇ, ਉਹਨਾਂ ਦਾ ਨਾਂ ਸੀਗਾ ਬਾਬਾ ਬੀਰਮਦਾਸ।
ਅੱਛਾ।
ਅਤੇ ਉਹ ਬੜੇ ਧਰਮੀ ਬੰਦੇ ਸੀਗੇ, ਉਹਨਾਂ ਦੀ ਬੜੀ ਇੱਜ਼ਤ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਦੇ ਚੇਲੇ ਉਹ ਆਏ, ਉਸ ਤੋਂ ਬਾਅਦ ਅੱਗੇ ਆਏ। ਉਹ ਡੇਰਾ ਅੱਜ ਵੀ ਸਾਡੇ ਪਿੰਡ ਵਿੱਚ ਚੱਲ ਰਿਹਾ ਇੱਕ ਪਾਸੇ।
ਚੱਲ ਰਿਹਾ, ਵੈਰੀ ਇੰਟਰਸਟਿੰਗ। ਅੱਛਾ ਜੀ।
ਅਤੇ ਉਸ ਤੋਂ ਬਾਅਦ ਚੁ ਉੱਨੀ ਸੌ ਤਰਾਸੀ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਪਹਿਲਾ ਗੁਰਦੁਆਰਾ ਬਣਦਾ।
ਅੱਛਾ।
ਅਤੇ ਉਹ ਪੰਜਾਬ 'ਚ ਸ਼ਾਇਦ ਉਸ ਵੇਲੇ ਜੋ ਮਾਹੌਲ ਸੀਗਾ ਉਹਦਾ ਅਸਰ ਸੀ ਜਾਂ ਕੀ ਸੀ ਬਈ ਪੰਜਾਬ 'ਚ ਪਹਿਲੀ ਦਫਾ ਗੁਰਦੁਆਰਾ ਬਣਿਆ। ਅਤੇ ਔਰ ਇੰਟਰਸਟਿੰਗ ਇਹ ਆ, ਕਈ ਵਾਲੇ ਸੁਣਨ ਵਾਲੇ ਹੋ ਸਕਦਾ ਮੇਰੀ ਇਸ ਗੱਲ ਤੋਂ ਡਿਸਪੁਆਇੰਟ ਹੋਣ ਜਾਂ ਕਿਸ ਤਰ੍ਹਾਂ, ਪਰ ਜੋ ਸੱਚ ਹੈ, ਜਿੱਦਾਂ ਦੀ ਪੇਂਡੂ ਲਾਈਫ ਬਾਰੇ ਤੁਸੀਂ ਪੁੱਛਿਆ,
ਹੂੰ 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 ਜੀ ਜੀ ਜੀ।
ਉਹ ਇਹ ਆ ਵੀ ਇੱਕ ਸਾਡੇ ਪਿੰਡ ਦੇ ਬੰਦਾ ਸੀਗਾ, ਉਹਨੇ ਔਰ ਉਹ ਕੋਈ ਜੱਟ ਸੀਗਾ, ਪਰ ਉਹ ਕੋਈ ਉੱਦਾਂ ਸਿੱਖ ਨਹੀਂ ਸੀਗਾ, ਮੋਨਾ ਸੀਗਾ।
ਹੂੰ ਹੂੰ ਨਹੀਂ ਸੀਗਾ, ਠੀਕ ਹੈ ਜੀ।
ਅਤੇ ਉਹ ਚਿਲਮ ਵੀ ਪੀ ਲੈਂਦਾ ਸੀ ਅਤੇ ਉਹ ਸਾਧੂ ਸੰਤਾਂ ਨਾਲ ਵੀ ਹਰਿਦੁਆਰ ਵੀ ਜਾਂਦਾ ਸੀ।
ਹੂੰ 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 ਜੀ।
ਅਤੇ ਪਿੰਡ ਜਦੋਂ ਗੁਰਦੁਆਰੇ ਚੱਲੀ, ਉਹਨੇ ਕਿਹਾ ਵੀ ਮੈਂ ਆਪਣਾ ਜ਼ਮੀਨ ਦਿੰਦਾ ਦਾ ਟੁਕੜਾ ਦਿੰਦਾ, ਤੁਸੀਂ ਮੇਰੀ ਜ਼ਮੀਨ 'ਚ ਗੁਰਦੁਆਰਾ ਬਣਾਓ।
ਹੂੰ ਹੂੰ ਵੈਰੀ ਇੰਟਰਸਟਿੰਗ।
ਅੱਛਾ, ਦੂਸਰਾ ਜਦੋਂ ਗੁਰਦੁਆਰਾ ਬਣਾਉਣ ਲੱਗੇ ਤਾਂ ਨਿਸ਼ਾਨ ਸਾਹਿਬ ਬਣਾਉਣਾ ਸੀ, ਤਾਂ ਉਹਨਾਂ ਨੇ ਕਿਹਾ ਵੀ ਆ ਯਾਰ ਖੜਾ ਦਰਖਤ ਆ ਉਹਦਾ ਸਫੈਦੇ ਦਾ, ਇਹਨੂੰ ਵੱਢ ਲਓ।
ਹੂੰ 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 ਹੂੰ
ਉਹਨਾਂ ਨੇ ਵੱਢਿਆ। ਜਦੋਂ ਵੱਢਿਆ ਤੇ ਥੋੜ੍ਹਾ ਜਿਹਾ ਕੰਮ ਕਰਦੇ ਥੱਕ ਗਏ।
ਹੂੰ
ਉਹ ਕਹਿੰਦੇ ਯਾਰ ਰੁਕ ਜਾ, ਥੋੜ੍ਹਾ ਜਿਹਾ ਸੂਟਾ ਲਾ ਲਈਏ।
ਅੱਛਾ, <laughs> ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਸੂਟਾ ਲਾਇਆ, ਫਿਰ ਉਹਨਾਂ ਨੇ ਮੂੰਹ ਹੱਥ ਧੋਤਾ ਅਤੇ ਫਿਰ ਉਹਨਾਂ ਨੇ ਫਿਰ ਉਹ ਛਾਂਗ ਛੂੰਗ ਕੇ
ਹੂੰ ਹੂੰ
ਅਤੇ ਨਿਸ਼ਾਨ ਸਾਹਿਬ ਉਹਨਾਂ ਨੇ ਗੱਡ ਦਿੱਤਾ।
ਗੱਡ
that is how ਸਾਡੇ ਪਿੰਡ 'ਚ ਇਸ ਤਰ੍ਹਾਂ ਗੁਰਦੁਆਰਾ ਆਇਆ।
ਅੱਛਾ। ਹੂੰ
ਅਤੇ ਜਿਹੜੇ ਸਾਡੇ ਪਿੰਡ ਦੇ ਵਿੱਚ ਗ੍ਰੰਥੀ ਵੀ ਰੱਖੇ ਗਏ, ਉਹ ਵੀ ਦਲਿਤ ਸੀ।
ਹੂੰ ਹੂੰ
ਅਤੇ ਇਸ ਕਰਕੇ ਕੋਈ ਇਹ ਨਹੀਂ ਸੀਗਾ ਵੀ ਬੜੀ ਇਹ ਬੜੀ ਮੈਨੂੰ ਖੂਬਸੂਰਤ ਚੰਗੀ ਗੱਲ ਲੱਗੀ ਸੀਗੀ।
ਹੂੰ
ਅਤੇ ਬਾਕੀ ਫਿਰ ਪਿੰਡ ਜਿਸ ਤਰ੍ਹਾਂ ਹੁੰਦਾ ਵੀ ਕੁਛ ਫਿਰ ਡੇਰੇ ਵੀ ਜਾਂਦੇ ਰਹੇ ਲੋਕ ਅਤੇ ਕੋਈ ਗੁਰਦੁਆਰੇ ਵੀ ਜਾਂਦੇ ਰਹੇ ਅਤੇ ਬਾਕੀ ਦੋਨੇ ਪਾਸੇ ਵੀ ਜਾਂਦੇ ਰਹੇ।
ਹੂੰ ਤਾਂ ਉਹ ਕਿਸੇ ਕਿਸਮ ਦੀ ਕੋਈ ਉਹ ਉਹਦੇ ਉਹਦੇ ਕੋਈ ਆਪਾਂ ਆਪਾ ਵਿਰੋਧ ਨਹੀਂ ਸੀ ਉਹਨਾਂ ਦਾ, ਡੇਰੇ ਦਾ ਅਤੇ ਗੁਰਦੁਆਰੇ ਦਾ?
ਨਾ, ਕੋਈ ਇੱਦਾਂ ਵਿਰੋਧ ਨਹੀਂ ਸੀਗਾ।
ਹੂੰ
ਅਤੇ ਬਲਕਿ ਪਿੰਡ ਵਾਲਿਆਂ ਨੇ, ਜ਼ਿਮੀਂਦਾਰਾਂ ਨੇ ਡੇ ਜਿਹੜਾ ਸਾਡੇ ਪਿੰਡ ਡੇਰਾ ਸਾਧਾਂ ਦਾ, ਉਹਦੇ ਨਾਲ ਤਿੰਨ ਕੇ ਚਾਰ ਕਿੱਲੇ ਜ਼ਮੀਨ ਵੀ ਲਵਾਈ ਹੋਈ ਹੈ, ਜਦੋਂ ਕਿ ਗੁਰਦੁਆਰੇ ਦੇ ਨਾਲ ਹੋਰ ਕੋਈ ਜ਼ਮੀਨ ਨਹੀਂ।
ਹੂੰ ਹੂੰ ਲਵਾਈ ਹੋਈ ਹੈ। ਹੂੰ
ਔਰ ਜਿਹੜਾ ਸਾਡਾ ਪਿੰਡ ਆ ਉਹ ਸਾਰਾ ਹੀ ਸਿੱਖਾਂ ਦਾ, ਅਤੇ ਬਚਪਨ ਦੇ ਵਿੱਚ ਮੈਂ ਜ਼ਰੂਰ ਦੇਖਿਆ ਵੀ ਉਦੋਂ ਸਾਡੇ ਪਿੰਡ ਦੇ ਵਿੱਚ ਤਿੰਨ ਚ ਦੋ ਘਰ ਹੁੰਦੇ ਸੀਗੇ ਜਿਹੜੇ ਲੁਹਾਰਾਂ ਦੇ ਹੁੰਦੇ ਸੀ, ਉਹ ਮੁਸਲਮਾਨ ਸੀ, ਅਤੇ ਇੱਕ ਘਰ ਸੀ ਉਹਨੂੰ ਪਠਾਣ ਕਹਿੰਦੇ ਸੀਗੇ, ਪਰ ਉਹ ਵੀ ਉਸ ਤਰ੍ਹਾਂ ਸੋਸ਼ਲੀ ਨੀਵੇਂ ਕਹਿ ਲਓ ਵੀ ਸੈਕਸ਼ਨ ਦੇ ਵਿੱਚੋਂ ਸੀਗੇ।
ਸਾਰਾ ਸਿੱਖਾਂ ਦਾ। ਅੱਛਾ ਜੀ। ਹੂੰ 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 ਠੀਕ ਹੈ ਜੀ, ਠੀਕ ਹੈ ਜੀ।
ਅਤੇ ਬਾਕੀ ਹਿੰਦੂਆਂ ਦੇ ਜਿਹੜੇ ਘਰ ਸੀ ਨਾ, ਉਹ ਦੋ ਘਰ ਬ੍ਰਾਹਮਣਾਂ ਦੇ ਸੀ ਔਰ ਉਹਨਾਂ ਦੋਨਾਂ ਦੇ ਕੋਲ ਜ਼ਮੀਨ ਸੀ, ਅਤੇ ਇੱਕ ਖੇਤੀ ਕਰਦੇ ਸੀ, ਇੱਕ ਦੁਕਾਨ ਕਰਦੇ ਸੀ, ਪਰ ਉਹ ਜ਼ਮੀਨ ਠੇਕੇ 'ਤੇ ਸੀ, ਅਤੇ ਇੱਕ ਘਰ ਖੱਤਰੀਆਂ ਦਾ ਸੀ।
ਹੂੰ ਹੂੰ ਜ਼ਮੀਨ ਸੀ। ਹੂੰ ਹੂੰ ਅੱਛਾ ਜੀ।
ਅਤੇ ਬਾਕੀ ਦੋ ਘਰ ਨਾਈਆਂ ਦੇ ਸੀਗੇ, ਇੱਕ ਘਰ ਛੀਂਬਿਆਂ ਦਾ ਸੀਗਾ ਅਤੇ ਬਾਕੀ ਦੋ ਤਿੰਨ ਘਰ ਝੀਰਾਂ ਦੇ ਸੀ, ਕਿ ਪੰਦਰਾਂ ਵੀਹ ਘਰ ਕਹਿ ਲਓ ਵੀ ਆਪਣੇ ਦਲਿਤਾਂ ਦੇ, ਰਵਿਦਾਸੀਆਂ ਉਹਨਾਂ ਦੇ ਸੀਗੇ।
ਹੂੰ ਹੂੰ ਅਤੇ ਇਹ ਅਤੇ ਜਦੋਂ ਹੁਣ ਤੁਸੀਂ ਆਉਂਦੇ ਹੋ, ਮਤਲਬ ਕਿ ਪਿੰਡ ਜਾਂਦੇ ਹੋ, ਤਾਂ ਤੁਸੀਂ ਕੀ ਬਦਲਾਅ ਦੇਖਦੇ ਹੋ ਪਿੰਡ 'ਚ?
ਸੋ ਇਸ ਤਰ੍ਹਾਂ ਦਾ ਸੋਸ਼ਲ ਸਟਰਕਚਰ ਸੀ। ਹਾਂ, ਦੱਸਦਾ। ਇੱਕ ਗੱਲ ਮੈਂ ਹੋਰ ਕਹਿ ਦਿਆਂ ਵੀ ਸਾਡੇ ਪਿੰਡ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਸੀਗੇ ਨਾ, ਉਹ ਉਹ ਦੋ ਬੰਦੇ ਸੀ ਜਿਹੜੇ ਸਭ ਤੋਂ ਪਹਿਲਾਂ ਪੜ੍ਹੇ ਲਿਖੇ ਸੀ।
ਹੂੰ ਹੂੰ ਹੂੰ
ਮੇਰੇ ਬਾਪੂ ਜੀ ਸੀ, ਮੇਰੇ ਫਾਦਰ ਸੀਗੇ, ਉਹ ਸਕੂਲ ਟੀਚਰ ਸੀਗੇ।
ਹਾਂ, ਅੱਛਾ ਜੀ।
ਉਸ ਤੋਂ ਬਾਅਦ ਫਿਰ ਇੱਕ ਹੋਰ ਟੀਚਰ ਸੀ, ਫਿਰ ਇੱਕ ਉਸ ਇੱਕ ਫਿਰ ਹੋਰ ਟੀਚਰ ਬਣੇ, ਕੁਲਵੰਤ ਰਾਏ ਉਹਨਾਂ ਦਾ ਨਾਂ ਸੀ, ਦੂਸਰਿਆਂ ਦਾ ਨਾਂ ਗੁਲਜ਼ਾਰ ਸਿੰਘ ਸੀਗਾ, ਫਿਰ ਇੱਕ ਹੋਰ ਪੜ੍ਹ ਸੋ ਪੜ੍ਹਾਈ ਸੀ ਜਿਹੜੀ ਉਹ ਸਾਡੇ ਪਿੰਡ ਪ੍ਰਾਇਮਰੀ ਸਕੂਲ ਬਣਿਆ, ਉਹਦੇ ਨਾਲ ਫਿਰ ਥੋੜ੍ਹੀ ਜਿਹੀ ਆਉਣ ਲੱਗ ਗਈ।
ਹੂੰ ਹੂੰ ਹੂੰ
ਅਦਰਵਾਈਜ਼ ਸਾਡੇ ਬਾਪੂ ਜੀ ਹੋਣੀ ਤਾਂ ਲਾਗੇ ਵੱਡਾ ਪਿੰਡ ਆ ਚੌਂਦਾ, ਉੱਥੇ ਪੜ੍ਹਦੇ ਪੜ੍ਹਦੇ ਹੁੰਦੇ ਸੀਗੇ।
ਅੱਛਾ, ਪੜ੍ਹਦੇ ਸੀ। ਹੂੰ
ਜਿੱਥੋਂ ਤੱਕ ਤੁਸੀਂ ਚੇ ਅੱਛਾ, ਇੱਕ ਇਹ ਵੀ ਆ ਵੀ ਸਾਡੇ ਪਿੰਡ 'ਚ ਕੋਈ ਸੜਕ ਨਹੀਂ ਸੀਗੀ, ਸਭ ਕੱਚਾ ਸੀ ਆਲੇ ਦੁਆਲੇ ਅਤੇ ਕੱਚੇ ਪਹੇ ਹੁੰਦੇ ਸੀਗੇ ਅਤੇ ਕੁਲਾੜੀਆਂ ਵੀ ਅਸੀਂ ਚਲਾ ਰਹੇ ਹਾਂ, ਖੇ ਹਲ ਖੇਤੀ ਖੇਤੀ ਨਾਲ ਹੁੰਦੀ ਹੁੰਦੀ ਸੀ।
ਹੂੰ। ਅੱਛਾ। ਅੱਛਾ, ਠੀਕ ਹੈ।
ਟਰੈਕਟਰ ਸਭ ਤੋਂ ਪਹਿਲਾਂ ਸਾ ਅਸੀਂ ਲਿਆ ਸੀਗਾ ਅਤੇ ਉਹ ਗੱਲ ਵੀ ਸੈਵਨਟੀ ਅਰਲੀ ਸੈਵਨਟੀਜ਼ ਦੀ ਆ।
ਅੱਛਾ।
ਉਸ ਤੋਂ ਪਹਿਲਾਂ ਹਲ ਦੇ ਨਾਲ ਹੀ ਹੁੰਦੀ ਸੀ।
ਹੂੰ। ਹੂੰ।
ਪਹਿਲਾਂ ਗੱਡੇ ਹੁੰਦੇ ਸੀ, ਫਿਰ ਰੇਹੜੀਆਂ ਆ ਗਈਆਂ, ਵੀ ਜਿਹਦੇ ਕੋਲ ਟਾਇਰਾਂ ਵਾਲੀ ਰੇਹੜੀ ਆ ਉਹ ਸਮਝਦਾ ਸੀ ਮੈਂ ਬਹੁਤ ਵੈਲ ਪਲੇਸਡ ਹਾਂ।
ਹੂੰ। ਹੂੰ।
ਸੋ ਇਸ ਤਰ੍ਹਾਂ ਦਾ ਪੁਰਾਣਾ ਜਿਹੜਾ ਸੀਨ ਆ ਪਿੰਡ ਦਾ ਉਹ ਸੀਗਾ ਅਤੇ ਕੁੱਲ ਆਬਾਦੀ ਮੇਰਾ ਖਿਆਲ ਆ ਸੱਤ ਕੁ ਸੌ, ਛੇ ਸੱਤ ਸੌ ਸੀ।
ਅੱਛਾ, ਅੱਛਾ। ਹੂੰ। ਨਹੀਂ, ਫਿਰ ਤੁਸੀਂ ਵੀ ਲਾਏ ਨੇ ਜੀ ਜੋਤਾਂ ਨਾਲ ਜੋਤਰੇ ਜਾਂ ਨਹੀਂ ਲਾਏ?
ਹਾਂਜੀ, ਮੈਂ ਬਿਲਕੁਲ ਖੇਤੀ 'ਚ ਮਤਲਬ ਕੰਮ ਕੀਤਾ, ਹਲ ਵੀ ਚਲਾਇਆ ਅਤੇ ਮੇਰੇ ਬਾਪੂ ਜੀ ਖੁਦ ਮਤਲਬ ਬੜਾ ਸਿੱਧਾ ਸਿਆੜ ਕੱਢਦੇ ਹੁੰਦੇ ਸੀ ਅਤੇ ਉਹਨਾਂ ਨੇ ਮੈਨੂੰ ਵੀ ਦੱਸਿਆ ਵੀ ਕਿਸ ਤਰ੍ਹਾਂ ਕਰਨਾ।
ਅੱਛਾ। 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 ਹੂੰ। ਹੂੰ।
ਫਿਰ ਕਣਕ ਦੀ ਬਿਜਾਈ ਆ ਜਾਂ ਹੋਰ ਆ, ਕਿਸ ਤਰ੍ਹਾਂ ਭੋਰ ਦੇ ਨਾਲ ਬੀਜਣੀ ਕਰਨੀ ਆ, ਗੁਡਾਈ ਕਰਨੀ ਆ, ਜਾਂ ਡੰਗਰਾਂ ਲਈ ਪੱਠੇ ਵੱਢਣੇ ਆ ਪਹਿਲਾਂ, ਫਿਰ ਕੁਤਰਨੇ ਆ, ਸਾਰਾ ਕੰਮ ਮਤਲਬ ਕਰਦੇ ਰਹੇ ਹਾਂ।
ਹੂੰ। ਹੂੰ। ਤੁਸੀਂ ਜਦੋਂ ਅ, ਬੀ ਬੀਜ ਦੀ ਗੱਲ ਕਰਦੇ ਸੀਗੇ ਵੀ ਜਦੋਂ ਕਣਕ ਦੀ ਜਾਂ ਹੋਰ, ਜਦੋਂ ਉਹਦੇ 'ਚ ਕੋਈ ਰਸਮ ਵੀ ਹੁੰਦੀ ਸੀ ਸ਼ੁਰੂ ਜਦੋਂ ਮਤਲਬ ਕਿ ਪਾਉਣ ਲੱਗਦੇ ਸੀ?
ਹਾਂਜੀ, ਬਿਲਕੁਲ ਹੁੰਦੀ ਸੀ। ਮੇਰੇ ਉਹ ਪੂਰੀ ਤਰ੍ਹਾਂ ਦਾ ਯਾਦ ਨਹੀਂ, ਪਰ ਜਦੋਂ ਕਰਦੇ ਸੀ ਨਾ ਤਾਂ ਉਹ ਇਹ ਕਹਿੰਦੇ ਸੀਗੇ ਵੀ ਫਰਜ਼ ਕਰੋ ਵੀ ਵੀ ਉਹਦੇ ਵਿੱਚੋਂ ਜਦੋਂ ਇੱਕ ਮੁੱਠੀ ਭਰਦੇ ਸੀਗੇ ਬਈ ਇਹ ਧਰਤੀ ਮਾਂ ਦੇ ਨਾਂ ਦੀ ਆ ਅਤੇ ਆਹ ਪੰਛ ਜੀ ਪੰਛੀਆਂ ਪਰਿੰਦਿਆਂ ਦੇ ਨਾਂ ਦੀ ਆ ਅਤੇ ਆਹ ਜਾਨਵਰਾਂ ਦੇ ਨਾਂ ਦੀ ਆ ਅਤੇ ਆਹ ਪਿੰਡ ਦੇ ਫਲਾਨੀ ਬਰਾਦਰੀ ਲਈ ਆ ਅਤੇ ਬਾਕੀ ਇਹ ਆਪਣੇ ਆ, ਜੋ ਵੀ ਹੁੰਦੀ ਸੀ, ਮਤਲਬ ਉਹਦੇ 'ਚੋਂ ਹਿੱਸਾ ਸੀ ਜਿਹੜਾ।
ਹੂੰ। ਹੂੰ, ਹੂੰ। ਹੂੰ, ਹੂੰ। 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 ਹੂੰ।
ਇਹ ਜਿਹੜਾ ਇਹ ਚੀਜ਼ ਹੈ ਨਾ ਜਿਹੜੀ, ਇਹ ਤੁਹਾਡੀ ਕੁਦਰਤ ਦੇ ਨਾਲ, ਜੀਵ ਜੀਵ ਜੰਤਾਂ ਦੇ ਨਾਲ, ਪਰਿੰਦਿਆਂ ਦੇ ਨਾਲ, ਫਿਰ ਪਿੰਡ ਦੇ ਭਾਈਚਾਰੇ ਨਾਲ, ਜਿਨ੍ਹਾਂ ਕੋਲ ਅਦਰਵਾਈਜ਼ ਜ਼ਮੀਨ ਨਹੀਂ, ਉਹ ਹਾਂ ਬੁਲਾਉਂਦੇ ਵੀ ਹੁੰਦੇ ਸੀ ਅਤੇ ਉਹ ਆ ਕੇ ਕਰ।
ਹੂੰ। ਹੂੰ। ਆ ਕਿਸੇ ਨੂੰ ਬੁਲਾਉਂਦੇ ਵੀ ਹੁੰਦੇ ਸੀ, ਹੈ ਨਾ? ਹੂੰ।
ਦੂਸਰਾ ਇਹ ਵੀ ਜਦੋਂ ਫਸਲ ਆਉਂਦੀ ਸੀ ਨਾ ਅਤੇ ਉਹ ਮਿਣਦੇ ਜਦੋਂ ਹੁੰਦੇ ਸੀ ਨਾ ਤੱਕੜੀ, ਤਾਂ ਉਹ ਇਹ ਨਹੀਂ ਸੀ ਕਹਿੰਦੇ ਇੱਕ ਦੋ ਤਿੰਨ ਜਾਂ ਤੱਕੜੀ ਨਾਲ ਗਿਣਦੇ ਸੀ, ਪੰਸੇਰੀ ਦੇ ਨਾਲ ਜਾਂ ਹੁੰਦੇ ਸੀ ਉਦੋਂ ਦੇਸੀ ਵੱਟੇ ਹੁੰਦੇ ਸੀਗੇ।
ਹੂੰ, ਹੂੰ। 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 ਜੀ, ਜੀ, ਜੀ।
ਅਤੇ ਉਹ ਕਹਿੰਦੇ ਸੀ ਪਹਿਲਾ, ਫਿਰ ਜੇ ਹੋ ਗਏ ਫਿਰ ਦੂਜਾ, ਅਤੇ ਫਿਰ ਉਹ ਤੀਜਾ ਨਹੀਂ ਸੀ ਕਹਿੰਦੇ, ਉਹ ਕਹਿੰਦੇ ਸੀ ਬਹੁਤਾ, ਵੀ ਇਹ ਹੁਣ ਬਹੁਤ ਹੋ ਗਿਆ, ਵੀ ਮਤਲਬ ਸਬਰ ਸੰਤੋਖ ਸੀਗਾ ਉਹ ਚੀਜ਼ 'ਚ ਦੱਸ ਦੱਸਦਾ ਹਾਂ।
ਹੂੰ। ਹੂੰ। ਬਹੁਤ ਅੱਛਾ, ਠੀਕ ਹੈ। ਜੀ, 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 ਵੈਰੀ ਇੰਟਰਸਟਿੰਗ। ਹੂੰ, ਹੂੰ, ਹੂੰ।
ਸੋ ਬਾਕੀ ਸਾਰਾ ਕਣਕ ਦੀ ਗਹਾਈ ਜਾਂ ਹੋਰ ਉਹ ਬਲਦਾਂ ਨਾਲ ਗਾਹ ਕੇ ਕੀਤੀ ਜਾਂਦੀ ਸੀ ਅਤੇ ਤੂੜੀ ਦੀਆਂ ਧੜਾਂ ਅਤੇ ਉਹ ਸਾਰੀ ਗਹਾਈ ਹੁੰਦੀ ਸੀ।
ਹੂੰ, ਉਹ ਵੀ ਕੀਤਾ। ਹੂੰ, ਹੂੰ, ਹੂੰ। ਤੇ ਫਿਰ ਜਦੋਂ ਟਰੈਕਟਰ ਆਇਆ, ਤੁਸੀਂ ਲੈ ਕੇ ਆਏ, ਮਤਲਬ ਕਿ ਉਹਦਾ ਕੀ ਸੀ ਤੁਹਾਡਾ ਪਰਸਨਲ ਐਂਗਲ ਤੁਹਾਡੇ ਪਰਿਵਾਰ 'ਤੇ ਅਤੇ ਪਿੰਡ ਦੇ ਵਿੱਚ ਉਹਦਾ ਕੀ ਅਸਰ ਹੋਇਆ?
ਦੇਖੋ ਜੀ, ਪਿੰਡ ਦੇ ਵਿੱਚ ਹਰ ਚੀਜ਼ ਦਾ ਜਿੱਦਾਂ ਹੁੰਦਾ ਕਿ ਨਵੀਂ ਚੀਜ਼ ਆਉਂਦੀ ਹੈ, ਉਹਦਾ ਡੈਮੋਸਟ੍ਰੇਸ਼ਨ ਇਫੈਕਟ ਤਾਂ ਹੁੰਦਾ ਅਤੇ ਬਾਕੀ ਫਿਰ ਜਿਹੜਾ ਲੈ ਕੇ ਆਉਂਦਾ ਉਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੱਖਰਾ ਵੀ ਸਮਝਦਾ, ਠੀਕ ਹੈ।
<laughs> ਠੀਕ ਹੈ। ਹਾਂ, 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 ਹਾਂ।
ਅਤੇ ਦੂਜੇ ਵੀ ਦੇਖ ਕੇ ਕਹਿੰਦੇ ਆ ਵੀ ਹਾਂ ਬਈ ਆਪਾਂ ਵੀ ਲੈ ਕੇ ਆਉਂਦੇ ਹਾਂ, ਕਿਉਂਕਿ ਉਹਨੂੰ ਪ੍ਰੈਕਟ ਕਿਉਂਕਿ ਟਰੈਕਟਰ ਦੇ ਨਾਲ ਕਈ ਹੋਰ ਲੋਕਾਂ ਨੇ ਪਿੰਡ ਦੇ ਵਿੱਚ ਟਰੈਕਟਰ ਲਏ।
ਹੂੰ। ਹੂੰ। ਹੂੰ।
ਅਤੇ ਟਰੈਕਟਰ ਨੇ ਬੜਾ ਸਿਗਨੀਫੀਕੈਂਟ ਇੰਪੈਕਟ ਪਾਇਆ, ਆਪਾਂ ਜਿੱਦਾਂ ਜਾਣਦੇ ਹਾਂ।
ਹੂੰ ਹੂੰ
ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਪੰਜਾਬ ਦੀ, ਜੇ ਆਪਾਂ ਐਗਰੀਕਲਚਰ ਦੀ ਗੱਲ ਕਰੀਏ ਤਾਂ ਤਿੰਨ ਚੀਜ਼ਾਂ ਮੈਂ ਸਮਝਦਾ ਵੀ ਜਿਹੜੀਆਂ ਰਿਕੁ ਜਿਹੜੀਆਂ ਫਰਕ ਪਾਇਆ।
ਹੂੰ
ਉਹ ਪਹਿਲਾ ਟਰੈਕਟਰ, ਦੂਸਰਾ ਫਿਰ ਬੰਬੀ ਆ, ਜਦੋਂ ਟਿਊਬਵੈੱਲ ਲੱਗੇ ਨੇ ਬਿਜਲੀ ਦੇ ਨਾਲ ਪਾਣੀ ਆ ਗਿਆ, ਅਤੇ ਤੀਸਰਾ ਹੈਗਾ ਫਿਰ ਜਿਹੜੇ ਆਹ ਗਰੀਨ ਰੈਵੋਲੂਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦੇ ਅੰਡਰ ਜਦੋਂ ਆਹ ਖਾਦਾਂ ਨਵੀਂ ਆਈਆਂ ਨੇ, ਰਸਾਇਣਿਕ ਖਾਦਾਂ ਆਈਆਂ ਨੇ ਜਾਂ ਪੈਸਟੀਸਾਈਡਸ ਵਗੈਰਾ ਆਈਆਂ ਨੇ।
ਹੂੰ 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 ਹੂੰ
ਮੈਨੂੰ ਯਾਦ ਆ ਪੰਜਾਬੀ ਯੂਨੀਵਰਸ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਜਦੋਂ ਇਹ ਸ਼ੁਰੂ ਕੀਤਾ ਸਿਕਸਟੀ ਸਿਕਸ ਸਿਕਸਟੀ ਸੈਵਨ ਦੇ ਕਰੀਬ, ਤਾਂ ਪਿੰਡ ਦੇ ਵਿੱਚ ਨਾ ਇੱਕ ਕਿਸੇ ਕਿਸਾਨ ਨੂੰ ਇੱਕ ਕਿੱਲਾ ਲੈ ਕੇ ਉਹਨੂੰ ਕਹਿੰਦੇ ਸੀਗੇ ਵੀ ਬੀਜ ਤੈਨੂੰ ਅਸੀਂ ਦਿੰਦੇ ਹਾਂ, ਖਾਦ ਅਸੀਂ ਤੈਨੂੰ ਦਿੰਦੇ ਹਾਂ, ਤੂੰ ਆ ਇਹਨੂੰ ਬੀਜ।
ਹੂੰ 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 ਹੂੰ
ਅਤੇ ਉਹਦੇ 'ਤੇ ਬੋਰਡ ਲੱਗਦਾ ਸੀ ਨਮੂਨੇ ਦਾ ਪਲਾਟ,
ਅੱਛਾ।
ਵੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਜਿਹੜੇ ਨਵੇਂ ਬੀਜ ਨੇ ਜਾਂ ਹੋਰ ਨੇ, ਇਹਨਾਂ ਦਾ ਝਾੜ ਵੱਧ ਆ ਦੂਸਰੇ ਨਾਲੋਂ।
ਹੂੰ ਵੈਰੀ ਇੰਟਰਸਟਿੰਗ।
ਇਸ ਤਰ੍ਹਾਂ ਉਹਨਾਂ ਨੇ ਸਾਰਾ ਉਹ ਸਪਰੈਡ ਕੀਤਾ।
ਹੂੰ ਹੂੰ
ਤੁਸੀਂ ਜਿਹੜਾ ਪਹਿਲਾ ਸਵਾਲ ਪੁੱਛਿਆ ਸੀ ਨਾ ਵੀ ਚੇਂਜ ਕੀ ਆ, ਚੇਂਜ ਹਾਲਾਂਕਿ ਪਿੰਡ ਕੋਈ ਸਾਡਾ ਮੇਨ ਸੜਕ 'ਤੇ ਨਹੀਂ ਹੈ, ਹਟਵਾਂ।
ਹਾਂਜੀ ਹਾਂਜੀ ਹਾਂ ਹਾਂ ਜਾਂ ਮਤਲਬ ਕਿ ਜਿਹੜਾ ਕੁਛ ਤੁਸੀਂ ਮੈਨੂੰ ਦੱਸਿਆ ਆਪਣੇ ਪਿੰਡ ਬਾਰੇ ਵੀ, ਉਹ ਤੁਹਾਡੇ ਨਾਲ ਦੇ ਪਿੰਡਾਂ 'ਚ ਵੀ ਇਹੀ ਕਹਾਣੀ ਸੀ by and large?
ਹਾਂ, By and large same ਸੀਗਾ, ਬਾਈ ਐਂਡ ਲਾਰਜ ਸੇਮ ਹੀ ਸੀਗਾ, ਪਰ ਮੇਰਾ ਖਿਆਲ ਆ ਦੂਜੇ ਪਿੰਡਾਂ 'ਚ ਗੁਰਦੁਆਰੇ ਜ਼ਰੂਰ ਸੀਗੇ।
ਹੂੰ ਅੱਛਾ, ਠੀਕ ਹੈ।
ਅਤੇ ਮੈਨੂੰ ਪਤਾ ਵੀ ਸਾਡੇ ਪਿੰਡ ਇੱਕ ਦਫਾ ਕਵੀਸ਼ਰ ਆਏ ਅਤੇ ਉਹ ਕਿਉਂਕਿ ਗੁਰਦੁਆਰਾ ਹੈ ਨਹੀਂ ਸੀ, ਉਹਨਾਂ ਨੇ ਕਿਹਾ ਤੁਹਾਡਾ ਪਿੰਡ ਤਾਂ ਭੂਤਾਂ ਦਾ ਪਿੰਡ ਆ,
ਹੂੰ <laughs>
ਤੁਹਾਡੇ ਪਿੰਡ ਗੁਰਦੁਆਰਾ ਹੈ ਨਹੀਂ।
ਇਹ ਠੀਕ ਹੈ ਜੀ।
ਅਤੇ ਪਰ ਇਹ ਆ ਵੀ ਲੋਕੀ ਇੱਦਾਂ ਵੀ ਜੇ ਕੋਈ ਰਸਮ ਹੁੰਦੀ ਸੀ ਤਾਂ ਉਹ ਡੇਰੇ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਉਦਾਸੀਆਂ ਦਾ ਸੀਗਾ, ਅਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ ਜਾਂਦੀ ਸੀ ਅਤੇ ਉਹ ਰਸਮ ਉਹ ਸਾਰੀ ਕਰਾ ਲੈਂਦੇ ਸੀ।
ਹੂੰ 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 ਹੂੰ
ਮੈਂ ਆਪਣੇ ਅੱਖਾਂ ਦੇ ਨਾਲ ਫੇਰੇ ਹੁੰਦੇ ਵੀ ਦੇਖੇ ਨੇ ਇੱਕ ਘਰ ਦੇ, ਮਤਲਬ ਸਿੱਖ ਜੱਟਾਂ ਦੇ, ਸਿੱਖਾਂ ਦੇ, ਕਿਉਂਕਿ ਸਾਰਾ ਸਿੱਖਾਂ ਦਾ ਪਿੰਡ ਹੈ, ਪਰ ਉਹ ਵੀ ਮੈਂ ਦੇਖੇ ਨੇ ਜਿਹੜੀ ਫਿਰ ਚੇਂਜ ਆ ਜਾਂਦੀ ਉਸ ਤੋਂ ਬਾਅਦ।
ਅੱਛਾ। ਅੱਛਾ ਜੀ। ਹਾਂ। ਹੂੰ ਹੂੰ ਹੂੰ
ਔਰ ਲੋਕੀ ਸਾਡੇ ਪਿੰਡੋਂ ਬੜੀ ਮਤਲਬ ਗਿਣਤੀ ਦੇ ਵਿੱਚ ਨੈਣਾ ਦੇਵੀ ਵੀ ਜਾਂਦੇ ਹੁੰਦੇ ਸੀਗੇ।
ਹਾਂ, ਵੈਰੀ ਇੰਟਰਸਟਿੰਗ।
ਸੋ ਇਹੋ ਜਿਹੇ ਇੰਪੈਕਟ ਸੀਗੇ ਜਿਹੜੇ ਫਿਰ ਸਿਕਸਟੀ ਤੋਂ ਬਾਅਦ ਕਹਿ ਲਓ ਤੁਸੀਂ ਚੇਂਜ ਫਿਰ ਥੋੜ੍ਹੇ ਹੋਏ।
ਤੇ ਫਿਰ ਹੁਣ ਤੱਕ ਆਉਂਦੇ ਆਉਂਦੇ ਤੁਸੀਂ ਕੀ ਡਰਾਸਟਿਕ ਚੇਂਜਸ ਦੇਖੀਆਂ ਨੇ ਪਿੰਡ ਦੀ ਲਾਈਫ 'ਚ?
ਹਾਂ, ਪਿੰਡ ਦੀ ਲਾਈਫ ਦੇ ਵਿੱਚ ਦੇਖੋ, ਇਹ ਪਹਿਲੀ ਗੱਲ ਤਾਂ ਇਹ ਹੈ ਜੀ ਵੀ ਸਾਡਾ ਪਿੰਡ ਦੇ ਹੁਣ ਚਾਰੇ ਪਾਸੇ ਪੱਕੀ ਸੜਕ ਹੈ, ਫਿਰਨਿੰਗ ਵੀ ਪੱਕੀ ਹੈ, ਦੂਜੇ ਪਿੰਡਾਂ ਨੂੰ ਵੀ ਸੜਕਾਂ ਪੱਕੀਆਂ ਜਾਂਦੀਆਂ ਨੇ।
ਹੂੰ ਹੂੰ
ਜਿਹੜਾ ਸਕੂਲ ਆ ਉਹ ਵੀ ਮਤਲਬ ਅੱਗੇ ਨਾਲੋਂ ਉਹਦਾ ਬਿਲਡਿੰਗ ਵੀ ਵੱਡੀ ਹੋ ਗਈ ਆ।
ਹੂੰ
ਅਤੇ ਪਿੰਡ ਦੇ ਵਿੱਚ ਜਿਹੜੀ ਪੁਰਾਣਾ ਜਿੱਦਾਂ ਮੈਂ ਕਿਲ੍ਹਿਆਂ ਨੁਮਾ ਸ਼ਕਲ ਸੀ, ਉਹ ਨਹੀਂ, ਹੁਣ ਪੁਰਾਣੇ ਦੀ ਥਾਂ 'ਤੇ ਹੁਣ ਨਵੀਆਂ ਆਬਾਦੀਆਂ ਸਾਰੀਆਂ ਭਰ ਗਈਆਂ ਨੇ, ਬਲਕਿ ਫਿਰਨੀ ਤੋਂ ਬਾਹਰ ਵੀ ਘਰ ਬਣ ਗਏ ਨੇ।
ਹੂੰ ਹੂੰ ਹੂੰ। ਹੂੰ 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 ਹੂੰ
ਅਤੇ ਹੁਣ ਅੱਗੇ ਪਿੰਡ 'ਚ ਬਹੁਤੇ ਘਰ ਕੱਚੇ ਜਾਂ ਅੱਧ ਪੱਕੇ ਸੀਗੇ, ਹੁਣ ਕੱਚਾ ਘਰ ਸ਼ਾਇਦ ਹੀ ਕੋਈ ਹੋਵੇ ਅਤੇ ਸਾਰਾ ਪਿੰਡ ਪੱਕਾ ਅਤੇ ਚੁਬਾਰੇ ਅਤੇ double storey, even triple storey ਘਰ ਵੀ ਮਤਲਬ ਬਣੇ ਹੋਏ ਨੇ।
ਹੂੰ ਹੂੰ ਹੂੰ
ਬਲਕਿ ਕਈਆਂ ਦੇ ਵਿੱਚ ਇਹ ਹੁੰਦਾ ਵੀ ਉਹਦੀ ਡਬਲ ਸਟੋਰੀ ਹੈ, ਮੈਂ ਉਦੋਂ ਵੱਡਾ, ਮੈਂ ਉਸ ਤੋਂ ਵੱਡਾ ਪਾਉਣਾ, ਇਸ ਤਰ੍ਹਾਂ ਦੀ ਵੀ ਗੱਲ ਆ।
ਜੀ ਜੀ ਜੀ।
ਗਲੀਆਂ ਵੀ ਪੱਕੀਆਂ ਨੇ। ਅਤੇ ਦੂਜੀ ਚੀਜ਼ ਇਹ ਆ ਵੀ ਫਸਲ ਦੇ ਐਂਗਲ ਤੋਂ
ਹੂੰ ਹੂੰ
ਜੋ ਚੀਜ਼ ਪੰਜਾਬ ਦੇ ਵਿੱਚ ਆਈ ਆ, ਉਹ ਇਹ ਆ ਕਿ ਪੰਜ ਅੱਗੇ ਖੇਤ ਸੀ ਜਿਹੜਾ ਨਾ, ਉਹ ਤੁਹਾਡੇ ਚੁੱਲ੍ਹੇ ਦੇ ਨਾਲ ਜੁੜਿਆ ਹੋਇਆ ਸੀਗਾ,
ਹੂੰ ਹੂੰ ਹੂੰ
ਕਿਉਂਕਿ ਫਸਲ ਆ ਜਿਹੜੀ ਆਉਂਦੀ ਆ, ਸਬਜ਼ੀ ਆ, ਕਣਕ ਆ, ਮੱਕੀ ਆ, ਤੁਸੀਂ ਲੈ ਕੇ ਆਉਂਦੇ ਸੀ, ਉਹਨੂੰ ਪਿਹਾਉਂਦੇ ਸੀ, ਕਰਦੇ ਸੀਗੇ ਅਤੇ ਯੂਜ਼ ਕਰਦੇ ਸੀ।
ਹੂੰ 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 ਹੂੰ
ਪਿੰਡ ਅਤੇ ਖੇਤ ਜੁੜੇ ਹੋਏ ਸੀਗੇ ਇੱਕ ਦੂਜੇ ਨਾਲ, ਇੰਟੀਗ੍ਰੇਸ਼ਨ ਸੀਗੀ।
ਹੂੰ ਜੀ। ਹੂੰ
ਪਰ ਹੁਣ ਕੀ ਆ, ਹੁਣ ਮਾਰਕੀਟਿੰਗ ਸਿਸਟਮ ਇਸ ਤਰ੍ਹਾਂ ਦਾ ਹੋ ਗਿਆ ਕਿ ਜਿਹੜਾ ਤੁਹਾਡਾ ਖੇਤ ਆ, ਉਹ ਤੁਹਾਡੇ ਚੁੱਲ੍ਹੇ ਨਾਲੋਂ ਟੁੱਟ ਗਿਆ।
ਹੂੰ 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 ਹੂੰ
ਹੁਣ ਹਰ ਚੀਜ਼ ਵਾਇਆ ਮੰਡੀ ਆਉਂਦੀ ਆ, ਸ਼ਹਿਰ ਦੀ ਮੰਡੀ ਆਉਂਦੀ ਆ, ਜਿਹੜੀ ਕਿ ਮੈਂ ਸਮਝਦਾ ਵੀ ਕੋਈ ਹੈਲਦੀ ਗੱਲ ਨਹੀਂ ਹੈਗੀ।
ਹੂੰ ਬਿਲਕੁਲ ਠੀਕ। ਜੀ ਜੀ ਜੀ।
ਸੋ ਇੱਕ ਇਹ ਵੀ ਚੇਂਜ ਆ। ਅਤੇ ਬਾਕੀ ਇੱਕ ਚੇਂਜ ਇਹ ਆ ਵੀ ਮੇਰਾ ਖਿਆਲ ਆ ਵੀ ਸਾਡੇ ਘ ਪਿੰਡ ਦੇ ਪੰਜਾਹ ਕੁ ਪਰਸੈਂਟ ਘਰਾਂ ਦੇ ਜਿਹੜੇ ਲੋਕ ਨੇ, ਬੱਚੇ ਨੇ ਉਹਨਾਂ ਦੇ, ਐਟਲੀਸਟ ਇੱਕ ਬੱਚਾ ਉਹਨਾਂ ਦਾ ਬਾਹਰਲੇ ਮੁਲਕਾਂ 'ਚ ਜ਼ਰੂਰ ਗਿਆ ਹੋਇਆ।
ਹੂੰ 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 ਹੂੰ
ਸੇ ਸ਼ਾਇਦ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੀ ਹੋਣ, ਪਰ ਪੰਜਾਹ ਪਰਸੈਂਟ ਮੈਨੂੰ ਜਿੰਨਾ ਕਿ ਮੈਨੂੰ ਸਮਝ ਆ, ਮੈਂ ਗਿਆ ਸੀ ਕੁਛ
ਅੱਛਾ। ਤੇ ਇਹ ਸਾਰੇ ਮਤਲਬ ਕਿ ਜਿਹੜੇ ਲੈਂਡ ਓਨਿੰਗ ਕਲਾਸ ਦੇ ਫੈਮਲੀਜ਼ ਦੇ ਨੇ ਜਾਂ ਕੋਈ ਹੋਰ ਫੈਮਲੀਆਂ ਦੇ?
ਜ਼ਿਆਦਾ, ਵੈਸੇ ਤਾਂ ਸਾਰਿਆਂ ਦੇ ਹੀ ਨੇ, ਪਰ ਜ਼ਿਆਦਾ ਕਿਉਂਕਿ ਪਿੰਡ ਮੋਸਟਲੀ ਕਿਸਾਨੀ ਦਾ ਡੋਮੀਨੇਸ਼ਨ ਮੋਸਟਲੀ ਉਹਨਾਂ 'ਚੋਂ ਨੇ।
ਹੂੰ ਬੈਕਗਰਾਉਂਡ ਦੇ ਲੋਕ ਨੇ। ਜੀ।
ਅਤੇ ਫੋਨ ਵੀ ਕੋਈ ਨਹੀਂ ਸੀ ਹੁੰਦਾ। ਮੈਨੂੰ ਯਾਦ ਆ ਸਾਡੇ ਪਿੰਡ ਜਦੋਂ ਪਹਿਲੀ ਦਫਾ ਲੈਂਡਲਾਈਨ ਫੋਨ ਲੱਗਾ, ਇਹ ਗੱਲ ਸ਼ਾਇਦ ਉੱਨੀ ਸੌ ਇਕਿਆਸੀ ਬਿਆਸੀ ਦੀ ਹੋਣੀ ਹੈ, ਤਾਂ ਸਾਨੂੰ ਲੱਗਾ ਸੀ ਵੀ ਕਿੰਨੀ ਚੇਂਜ ਆ ਗਈ, ਸਾਡੇ ਪਿੰਡ 'ਚ ਵੀ ਫੋਨ ਲੱਗ ਗਿਆ।
ਅੱਛਾ। ਹੂੰ ਹੂੰ ਹੂੰ
ਅਤੇ ਹੁਣ ਤਾਂ ਹਰ ਇੱਕ ਕੋਲ ਮੋਬਾਈਲ ਫੋਨ ਨੇ।
ਤਾਂ ਤੁਸੀਂ ਜਿਹੜਾ ਇੱਕ ਤੁਸੀਂ ਇੱਕ ਨਕਸ਼ਾ ਖਿੱਚਿਆ ਵੀ ਜੋ ਪਿੰਡ ਦੇ ਵਿੱਚ ਚੇਂਜ ਆਇਆ ਮਟੀਰੀਅਲ ਲੈਵਲ 'ਤੇ, ਦਿਖਣ ਵਿਜ਼ੀਬਲ ਲੈਵਲ 'ਤੇ, ਤਾਂ ਚਾਹੇ ਉਹ ਟਰੈਕਟਰ ਦੇ ਰਾਹੀਂ, ਚਾਹੇ ਉਹ ਜਿਹੜੀ ਮਾਰਕੀਟਿੰਗ ਸਿਸਟਮ ਤੁਸੀਂ ਦੱਸਿਆ, ਜਾਂ ਉਹ ਜੋ ਉਹਦੇ ਕ ਜਿਹੜਾ ਆਰਕੀਟੈਕਚਰ 'ਚ ਜੋ ਚੇਂਜ ਆਇਆ, ਉਹ ਸਾਰੇ ਦਾ ਜਿਹੜੀ ਪਿੰਡ ਦੀ ਲਾਈਫ ਆ, ਜਿਹੜੀ ਤੁਸੀਂ ਅਰਲੀ ਲਾਈਫ 'ਚ ਦੇਖੀ ਅਤੇ ਜਿਹੜੀ ਹੁਣ ਆ, ਉਹਨੇ ਉਹਦੇ 'ਚ ਕੀ ਚੇਂਜ ਕੀਤਾ?
ਦੇਖੋ, ਉਹਦੇ ਵਿੱਚ ਇਹ ਆ ਵੀ ਅੱਗੇ ਨਾ ਲੋਕਾਂ ਕੋਲ ਮਤਲਬ ਜਿਹੜਾ ਭਾਈਚਾਰਾ ਵੀ ਜ਼ਿਆਦਾ ਸੀਗਾ।
ਹੂੰ
ਇਹ ਨਹੀਂ ਕਿ ਹੁਣ ਹੈ ਨਹੀਂ, ਹੁਣ ਵੀ ਹੈ, ਪਰ ਉਦੋਂ ਲੋਕਾਂ ਦਾ ਭਾਈਚਾਰਾ ਵੀ ਸੀ ਅਤੇ ਵੱਡੇ ਛੋਟੇ ਦੀ ਇੱਜ਼ਤ ਵੀ ਸੀਗੀ।
ਹੂੰ ਹੂੰ ਜੀ ਜੀ ਜੀ।
ਮਤਲਬ ਮੈਨੂੰ ਯਾਦ ਆ ਵੀ ਜਿਹੜੇ ਹੁਣ ਸਾਡੇ ਕੰਮ ਕਰਦੇ ਸੀ ਨਾ ਬਈ ਦਲਿਤਾਂ ਦੇ ਵਿੱਚੋਂ, ਦਲਿਤਾਂ ਦੇ ਵੀ ਦਲਿਤਾਂ ਦੇ ਵਿੱਚੋਂ, ਅਤੇ ਜੇ ਕੋਈ ਉਹ ਆਉਂਦਾ ਸੀਗਾ ਨਾ ਤਾਂ ਅਸੀਂ ਉਹਦਾ ਨਾਂ ਲੈ ਕੇ ਨਹੀਂ ਸੀ ਬੁਲਾਉਂਦੇ, ਅਸੀਂ ਉਹਨੂੰ ਤਾਇਆ ਚਾਚਾ ਹੀ ਕਹਿੰਦੇ ਸੀਗੇ, ਕਿਸੇ ਵੀ ਕੋਈ ਜਾਤ ਦਾ।
ਹੂੰ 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 ਜੀ ਜੀ। ਹੂੰ ਹੂੰ ਜੀ, ਬਿਲਕੁਲ ਠੀਕ। ਹੂੰ ਹੂੰ ਹੂੰ
ਇੱਕ ਇੱਕ ਪੱਖ ਇਹ ਸੀਗਾ।
ਜੀ।
ਅਤੇ ਦੂਸਰਾ ਇਹ ਆ ਵੀ ਮੈਨੂੰ ਯਾਦ ਆ ਸਾਡੇ ਪੁਰੋਹਿਤ ਹੁੰਦਾ ਸੀ, ਯਾਨੀ ਪੰਡਤ ਜਿਹੜੇ ਹੁੰਦੇ ਸੀ ਪਿੰਡਾਂ ਦੇ ਪੁਰੋਹਿਤ ਸੀਗੇ, ਉਹ ਲੇਡੀ ਆਉਂਦੀ ਹੁੰਦੀ ਸੀ ਅਤੇ ਉਹਨੂੰ ਆਉਣਾ ਤਾਂ ਬੜਾ ਘਰਦਿਆਂ ਨੇ ਬੜਾ ਮਾਣ ਤਾਣ ਦੇਣਾ ਵੀ ਸਾਡੀ ਪੁਰੋਹਿਤ ਆਈ ਹੈ, ਬੀਬੀ ਬਹਿ ਜਾ ਤੂੰ ਇੱਥੇ।
ਜੀ। ਹੂੰ ਹੂੰ
ਫਿਰ ਉਹਨੂੰ ਮਤਲਬ ਕਣਕ ਦੀ ਬੋਰੀ ਵੀ ਚੁਕਾਉਣੀ, ਮਤਲਬ ਬੰਦਾ ਨਿਰਜਨ ਨਾਲ ਆਇਆ ਹੁੰਦਾ ਸੀਗਾ ਅਤੇ ਇਸ ਤਰ੍ਹਾਂ ਮਾਣ ਤਾਣ ਹੁੰਦਾ ਸੀ।
ਹੂੰ ਹੂੰ ਹੂੰ
ਦੂਜੇ ਪਾਸੇ ਇੱਕ ਗੱਲ ਇਹ ਵੀ ਹੈ ਵੀ ਜਾਤ ਪਾਤ ਵੀ ਸੀਗੀ, ਉਹ ਤੋਂ ਤੁਸੀਂ ਡਿਨਾਈ ਨਹੀਂ ਕਰ ਸਕਦੇ।
ਹੂੰ ਹੂੰ
ਅਤੇ ਮੈਨੂੰ ਯਾਦ ਆ ਮੈਂ ਐਤਵਾਰ ਦਾ ਦਿਨ ਸੀਗਾ,
ਅੱਛਾ ਜੀ।
ਮੈਂ ਮੇਰਾ ਖਿਆਲ ਆ ਤੀਜੀ ਚੌਥੀ 'ਚ ਪੜ੍ਹਦਾ ਹੋਊਂਗਾ, ਅਤੇ ਮੇਰੀ ਮਾਂ ਨੇ ਮੈਨੂੰ ਨਲਾ ਕੇ ਮਤਲਬ ਜੂੜਾ ਮੇਰਾ ਕਰਕੇ ਸਾਰਾ ਕੇਸ ਵਾਹ ਕੇ ਨਾ ਜੂੜਾ ਕਰਕੇ ਕੀਤਾ, ਅਤੇ ਮੈਂ ਉਹ ਬੜਾ ਮੈਨੂੰ ਕੱਪੜੇ ਲੀੜੇ ਮੇਰਾ ਬਹੁਤ ਸਵਾਰ ਕੇ ਰੱਖਦੀ ਸੀ ਮਾਂ ਮੇਰੀ, ਬੜੀ ਸੁਹਨਰੀ ਸੀਗੀ।
ਹੂੰ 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 ਹਾਂ, ਵੈਰੀ ਇੰਟਰਸਟਿੰਗ।
ਅਤੇ ਮੈਂ ਮਤਲਬ ਜਾ ਰਿਹਾ ਅਤੇ ਅੱਗੇ ਸਾਡੇ ਇੱਕ ਦਲਿਤ ਸੈਕਸ਼ਨ ਦੇ ਵਿੱਚੋਂ ਇੱਕ ਬਜ਼ੁਰਗ ਲੇਡੀ ਸੀ, ਉਹਦਾ ਨਾਂ ਸੀ ਕਾਕੋ,
ਅੱਛਾ ਜੀ।
ਅਤੇ ਉਹ ਬੜੀ ਚੰਗੀ ਲੇਡੀ ਸੀਗੀ, ਬਜ਼ੁਰਗ ਲੇਡੀ ਸੀ। ਅਤੇ ਉਹਨੇ ਮੈਨੂੰ ਨਾ ਬੜਾ ਪਿਆਰ ਦਿੱਤਾ, ਮੈਨੂੰ ਸਿਰ ਪਲੋਸਿਆ, ਪੁੱਤ ਕੀ ਹਾਲ ਆ, ਬੜਾ ਸੋਹਣਾ ਲੱਗਦਾ, ਰੱਬ ਤੈਨੂੰ ਉਹ ਕਰੇ, ਲਾਈਕ that.
ਹੂੰ ਹੂੰ
ਅਤੇ ਜਦੋਂ ਉਹਨੇ ਉਹ ਕੀਤਾ ਨਾ ਤਾਂ ਮੇਰੀ ਪੜਦਾਦੀ ਜਿਹੜੀ ਉਸ ਵੇਲੇ ਮੇਰਾ ਖਿਆਲ ਆ ਸੌ ਸਾਲ ਦੇ ਕਰੀਬ ਸੀਗੀ, ਬੜੇ ਪੁਰਾਣੇ ਬਹੁਤ ਖਿਆਲਾਂ ਦੀ, ਜਿਹੜੀ ਮੇਰੇ ਪੜਦਾਦੇ ਉਹ ਜੈਲਦਾਰ ਸੀ, ਉਹਦੀ ਵਾਈਫ ਸੀ ਉਹ, ਬਹੁਤ ਮਤਲਬ ਤੀਜੀ ਜਿਹੜੀ ਕਹਿ ਲਓ ਮੇਰੇ ਤੋਂ ਪਹਿਲਾਂ ਪੁਸ਼ਤ ਸੀਗੀ।
ਹੂੰ ਹੂੰ ਜੀ, ਠੀਕ ਹੈ। ਹਾਂ, ਪੁਸ਼ਤ ਪੁਸ਼ਤ ਸੀ, ਹਾਂਜੀ।
ਉਹ ਆਈ ਅਤੇ ਉਹਨੇ ਦੇਖਿਆ ਅਤੇ ਉਹਨੂੰ ਕਹਿੰਦੀ, ਨਹੀਂ ਕਾਕੋ ਪਰਾਂ ਹਟ, ਤੂੰ ਮੇਰੇ ਪੜੋਤੇ ਨੂੰ ਪਿੱਟਤਾ, ਲਾਈਕ that.
ਹੂੰ ਅੱਛਾ।
ਉਹ ਵਿਚਾਰੀ ਪਰਾਂ ਹੋ ਗਈ, ਪਰ ਉਹ ਲਫ਼ਜ਼ ਮੈਂ ਕਦੇ ਭੁੱਲਿਆ ਨਹੀਂ।
ਹੂੰ
ਮੈਨੂੰ ਦੁੱਖ ਹੋਇਆ, ਪੇਨ ਹੋਇਆ ਮੈਨੂੰ ਜਦੋਂ ਮੇਰੀ ਪੜਦਾਦੀ ਨੇ ਇਹ ਗੱਲ ਕਹੀ ਕਿ ਵੀ ਉਹ ਮੈਨੂੰ ਇੰਨਾ ਪਿਆਰ ਕਰ ਰਹੀ ਸੀਗੀ ਅਤੇ ਦੂਸਰੇ ਪਾਸੇ ਤੁਸੀਂ ਜਿਹੜਾ ਜਾਤ ਪਾਤ ਦਾ ਕੋਹੜ, ਮੈਂ ਤਾਂ ਕੋਹੜ ਹੀ ਕਹੂੰਗਾ,
ਹੂੰ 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 ਬਿਲਕੁਲ ਠੀਕ।
ਮਤਲਬ ਉਹਦੇ ਸ਼ਿਕਾਰ ਹੁੰਦੇ ਹੋ।
ਜੀ।
ਸੋ ਇਹ ਨਿੱ ਬਚਪਨ ਦੀਆਂ ਜਿਹੜੀਆਂ ਕਹਿ ਲਓ ਤੁਸੀਂ ਇਸ ਤਰ੍ਹਾਂ ਦੀਆਂ ਯਾਦਾਂ ਸੀਗੀਆਂ।
ਮਤਲਬ ਕਿ ਇਹਦੇ 'ਚੋਂ ਹੀ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਮਤਲਬ ਕਿ ਗਿਆਨੀ ਗੁਰਦਿੱਤ ਸਿੰਘ ਉਹਨਾਂ ਦੀ ਕਿਤਾਬ ਆਈ ਸੀ ਮੇਰਾ ਪਿੰਡ, ਹੈ ਨਾ, ਉਹਨੂੰ ਬਹੁਤ ਜ਼ਿਆਦਾ ਉਹ ਸਿਕਸਟੀਜ਼ ਦੇ ਸ਼ੁਰੂ ਦੀ ਮੇਰੇ ਖਿਆਲ ਲਿਖੀ ਹੋਈ ਹੈ। ਉਹਨੂੰ ਜਿਹੜਾ ਵੀ ਪੰਜਾਬ ਦੇ ਬਾਰੇ ਜਾਣਨਾ ਚਾਹੁੰਦਾ, ਥੋੜ੍ਹਾ ਦਿਲਚਸਪੀ ਰੱਖਦਾ, ਉਦੋਂ ਬੜਾ ਆਈਡਲਾਈਜ਼ ਵੀ ਕੀਤਾ ਗਿਆ ਉਸ ਕਿਤਾਬ ਨੂੰ, ਉਹਦੇ ਵਿੱਚ ਬੜੀਆਂ ਚੰਗੀਆਂ ਚੀਜ਼ਾਂ ਨੇ।
ਪਰ ਇੱਕ ਹਿੱਸਾ ਲਗਾਤਾਰ ਇਹ ਕਹਿੰਦਾ ਰਿਹਾ ਵੀ ਜਿਵੇਂ ਪਿੰਡ ਨੂੰ ਦਿਖਾਇਆ ਜਾਂਦਾ ਜਾਂ ਪਿੰਡ ਨੂੰ ਪੇਸ਼ਕਾਰੀ ਹੁੰਦੀ ਹੈ ਸੱਭਿਆਚਾਰ ਦੇ ਵਿੱਚ ਜਾਂ ਸਾਹਿਤ ਦੇ ਵਿੱਚ, ਵੀ ਪਿੰਡ ਇੱਕ ਜਿਵੇਂ ਗੁਰਦਿਆਲ ਸਿੰਘ ਹੋਣੀ ਵੀ ਦਿਖਾਉਂਦੇ ਨੇ ਇੱਕ ਕਿਸਮ ਦਾ ਪਿੰਡ, ਤਾਂ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇੱਕ ਉਹ ਇੱਕ ਰਿਗਰੈਸਿਵ ਸੁਸਾਇਟੀ ਦੇ ਐਂਗਲ ਨੂੰ ਦਿਖਾਉਂਦਾ, ਕੋਆਪਰੇਸ਼ਨ ਨੂੰ ਦਿਖਾਉਂਦਾ, ਮਿਕਸ ਬੈਗ ਹੈ, ਜਾਂ ਮਤਲਬ ਕਿ ਜਿਹੜੀ ਜੋ ਹੁਣ ਚੇਂਜਿਸ ਵੀ ਹੋਈਆਂ ਨੇ ਪਿੰਡ 'ਚ, ਤਾਂ ਕਿਉਂਕਿ ਇਹ ਇੱਕ ਪਿੰਡ ਦੇ ਖਿਲਾਫ ਵੀ ਲਗਾਤਾਰ ਇੱਕ ਰੂਰਲ ਅਰਬਨ ਦੇ ਐਂਗਲ ਤੋਂ ਲਗਾਤਾਰ ਡਿਵਾਈਡ ਰਹੀ ਹੈ ਵੀ ਜਿਹੜਾ ਮਾਰਜਨਲ ਬੰਦਾ ਉਹਦੇ ਪ੍ਰਤੀ ਪਿੰਡ ਰਿਗਰੈਸਿਵ ਹੈ, ਜਿਹੜਾ ਕਿਸੇ ਪੋਜੀਸ਼ਨ ਸਟਰੈਂਥ ਦੇ ਵਿੱਚ ਹੈ ਉਹ ਪਿੰਡ ਉਹਦੇ ਲਈ ਆਈਡਲਾਈਜ਼ ਕਰਨ ਵਾਲੀ ਥਾਂ ਹੈ, ਜਿਹੜਾ ਸ਼ਹਿਰ ਹੈ ਉਹਦੇ ਵਿੱਚ ਜਿਹੜਾ ਮਾਰਜਨਲ ਬੰਦਾ ਉਹਨੂੰ ਕੋਈ ਬਿਹਤਰ ਸਪੇਸ ਹੁੰਦੀ ਹੈ ਜਾਂ ਉਹਦੀ ਉਨੀ ਕਿਸਮ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੁੰਦੀ। ਤੁਹਾਡਾ ਤਜਰਬਾ ਕੀ ਕਹਿੰਦਾ?
ਬਹੁਤ ਸੋਹਣਾ ਸਵਾਲ ਪੁੱਛਿਆ ਤੁਸੀਂ। ਮੈਂ ਇਹਦਾ ਜਵਾਬ ਦੇਣ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਪਿੰਡ ਦੇ ਬਾਰੇ ਕਹਿ ਦਿਆਂ।
ਜੀ ਜੀ।
ਉਸ ਵੇਲੇ ਫਸਲਾਂ ਵੀ ਹੋਰ ਹੁੰਦੀਆਂ ਸੀਗੀਆਂ ਮਤਲਬ ਮੂੰਗਫਲੀ ਬੀਜੀ ਜਾਂਦੀ ਸੀ, ਹਾਂਜੀ, ਮੱਕੀ, ਕਪਾਹ, ਬਾਜਰਾ, ਛੋਲੇ, ਜਵਾਰ, ਉਹ ਸਾਰੀਆਂ ਹੁਣ ਗਾਇਬ ਹੋ ਗਈਆਂ ਨੇ।
ਜੀ, ਹੂੰ ਹੂੰ ਹਾਂਜੀ, ਹੂੰ ਹੂੰ ਹੂੰ
ਹੁਣ ਸਿਰਫ ਕਣਕ ਤੇ ਝੋਨਾ ਰਹਿ ਗਏ ਨੇ।
ਹੂੰ ਹੂੰ।
ਦੂਜਾ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਾਂ, ਮੈਂ ਜਦੋਂ ਮੈਂ ਛੇਵੀਂ 'ਚ ਪੜ੍ਹਨ ਲੱਗਾ, ਉਸ ਮਿਡਲ ਸਕੂਲ ਸੀ, ਦੂਸਰਾ ਪਿੰਡ ਦਾ ਸਕੂਲ ਸੀਗਾ ਜੱਬੋ ਮਾਜਰੇ, ਮੇਰੇ ਬਾਪੂ ਜੀ ਉੱਥੇ ਮਾਸਟਰ ਸੀਗੇ।
ਜੀ, ਹੂੰ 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 ਹੂੰ
ਸਾਡੇ ਪਿੰਡ ਦੇ ਦਸ ਪੰਦਰਾਂ ਬੱਚੇ ਜਿਹੜੇ ਪੜ੍ਹਦੇ ਸੀ, ਮੈਂ ਵੀ ਨਾਲ ਜਾਂਦਾ ਸੀ। ਮੇਰੇ ਬਾਪੂ ਜੀ ਮੈਨੂੰ ਕਦੇ ਵੀ ਸਾਈਕਲ 'ਤੇ ਬਿਠਾ ਕੇ ਆਪਣੇ ਨਾਲ ਨਹੀਂ ਸੀ ਲੈ ਕੇ ਗਏ।
ਹੂੰ ਹੂੰ।
ਉਹ ਮੈਨੂੰ ਕਹਿੰਦੇ ਸੀਗੇ ਵੀ ਜੇ ਤੈਨੂੰ ਮੈਂ ਨਾਲ ਲੈ ਕੇ ਜਾਊਂਗਾ, ਤੂੰ ਆਪਣੇ ਆਪ ਨੂੰ ਵੱਡਾ ਸਮਝੇਗਾ, ਇਹਨਾਂ ਤੋਂ ਵੱਖਰਾ ਸਮਝੇਗਾ, ਅਤੇ ਮੈਂ ਨਹੀਂ ਚਾਹੁੰਦਾ ਤੂੰ ਉਸ ਤਰ੍ਹਾਂ ਦਾ ਬਣੇ, ਤੂੰ ਉਹਨਾਂ ਦੇ ਨਾਲ ਹੀ ਜਾ ਅਤੇ ਨਾਲ ਹੀ ਆ।
ਬਿਲਕੁਲ, ਹੂੰ
ਜਿਹੜਾ ਕਿ ਮੈਂ ਬਹੁਤ ਐਪਰੀਸ਼ੀਏਟ ਕਰਦਾ ਵੀ ਮੇਰੇ ਪਿਓ ਨੇ ਬਹੁਤ ਵਧੀਆ ਗੱਲ ਕੀਤੀ।
ਹੂੰ ਹੂੰ
ਤੁਹਾਡੇ ਸਵਾਲ ਦਾ ਜਿਹੜਾ ਸਵਾਲ ਆ ਉਹਦਾ ਜਵਾਬ ਇਹ ਆ ਕਿ ਜਿਹੜਾ ਜਾਤ ਪਾਤ ਆ,
ਹੂੰ
ਇਹ ਇਹਦਾ ਜਿਹੜਾ ਇਨਫਲੂਐਂਸ ਆ,
ਹੂੰ
ਮੈਂ ਸਮਝਦਾ ਵੀ ਜਿੱਥੇ ਗੁਰੂ ਨਾਨਕ ਜਾਂ ਗੁਰੂ ਗੋਬਿੰਦ ਸਿੰਘ ਦੀ ਥੋਟ ਨਹੀਂ ਪਹੁੰਚੀ,
ਹੂੰ ਹੂੰ ਹੂੰ
ਉੱਥੇ ਇਹ ਜਾਂ ਪੁਰਾਣੀ ਜਿਹੜੀ ਸਨਾਤਨੀ ਕਹਿ ਲਓ ਥੋਟ ਜ਼ਿਆਦਾ ਭਾਰੂ ਹੈ।
ਹੂੰ
ਜਦੋਂ ਸਾਡੇ ਪਿੰਡ ਕੋਈ ਗੁਰਦੁਆਰਾ ਹੀ ਹੈ ਨਹੀਂ ਸੀ, ਜਿੱਥੇ ਮੈਂ ਦੱਸ ਰਿਹਾ,
ਜੀ ਜੀ,
ਉਹ ਪਿੰਡਾਂ ਦੇ ਵਿੱਚ ਇਹ ਜਿਹੜਾ ਜਾਤ ਪਾਤ ਵਾਲੀ ਗੱਲ ਆ ਉਹ ਜ਼ਿਆਦਾ। ਮੈਂ ਨਹੀਂ ਕਹਿੰਦਾ ਦੂਜੀ ਥਾਂ 'ਤੇ ਹੈ ਨਹੀਂ, ਪਰ ਉੱਥੇ ਐਲੀਮੈਂਟ ਇਹ ਜ਼ਿਆਦਾ, ਇਹ ਜਿਹੜੀ ਕਿ ਮੈਂ ਸਮਝਦਾ ਵੀ ਸਾਨੂੰ ਸ਼ਰਮ ਵਾਲੀ ਗੱਲ ਹੈ।
ਹੂੰ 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 ਜੀ।
ਦੂਜੀ ਗੱਲ ਇਹ ਆ ਬਈ ਇਹ ਚੀਜ਼ ਨੂੰ ਇੱਕ ਇੱਕ ਮਿੰਟ ਲਈ ਜੇ ਆਪਾਂ ਇੱਕ ਪਾਰ ਕਰ ਦਈਏ, ਤਾਂ ਦੂਜੀ ਪੋਜ਼ੀਟਿਵ ਗੱਲ ਇਹ ਆ ਬਈ ਭਾਈਚਾਰਾ ਸੀ ਜਿਹੜਾ ਨਾ, ਉਹ ਅਕਰੋਸ ਦਾ ਜਾਤ ਪਾਤ ਵੀ ਸੀਗਾ,
ਹਾਂਜੀ ਹਾਂਜੀ, ਸੀਗਾ, ਉਹ ਸਾਰੇ ਡਿਸਕ੍ਰਿਮੀਨੇਸ਼ਨ ਦੇ ਬਾਵਜੂਦ ਵੀ ਸੀ।
ਬਾਵਜੂਦ ਵੀ ਸੀਗਾ। ਉਹਦਾ ਮੈਂ ਤੁਹਾਨੂੰ ਕਾਰਨ ਦੱਸਦਾ ਕਿੱਦਾਂ ਕੀ ਹੁੰਦਾ ਸੀ ਕਿ ਪਿੰਡ ਦੇ ਵਿੱਚ ਜੇ ਫਰਜ਼ ਕਰੋ ਕਿਸੇ ਦਲਿਤ ਦੀ ਕੁੜੀ ਦਾ ਵਿਆਹ ਜਾਂ ਮੁੰਡੇ ਦਾ ਵਿਆਹ ਜਾਂ ਉਹਦਾ ਕੋਈ ਵੱਡਾ ਫੰਕਸ਼ਨ ਆ, ਤਾਂ ਸਾਡੇ ਘਰੋਂ, ਹੋਰਾਂ ਦੇ ਘਰੋਂ ਵੀ ਉਹਨਾਂ ਨੂੰ ਆਟਾ ਜਾਂ ਕਣਕ ਜਾਂ ਘਿਓ ਦਾ ਪੀਪਾ ਮਤਲਬ ਜਾਂਦਾ।
ਜੀ। ਹੂੰ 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 ਹੂੰ
ਮੇਰੇ ਫਾਦਰ ਮੈਨੂੰ ਯਾਦ ਆ, ਉਹ ਕਿਸੇ ਇੱਦਾਂ ਹੋਵੇ ਉਹਨਾਂ ਨੇ ਘਿਓ ਦਾ ਪੀਪਾ ਦੇਣਾ ਹੀ ਦੇਣਾ, ਸ਼ਗਨ ਦੇਣਾ, ਠੀਕ ਹੈ।
ਦੇਣਾ ਹੀ ਦੇਣਾ। ਹੂੰ ਹੂੰ
ਫਿਰ ਜੇ ਉਹਨਾਂ ਦਾ ਕੋਈ ਜਵਾਈ ਵੀ ਆਇਆ ਤਾਂ ਉਹਦੀ ਰਿਸਪੈਕਟ ਕਰਨੀ ਹੈ ਕਿ ਇਹ ਪਿੰਡ ਦਾ ਜਵਾਈ ਆ, ਇਹ ਉਹਨਾਂ ਦਾ ਜਵਾਈ ਨਹੀਂ, ਸਾਡੇ ਪਿੰਡ ਦਾ ਜਵਾਈ ਆ।
ਹੂੰ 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 ਠੀਕ ਹੈ।
ਇਹ ਚੀਜ਼ਾਂ ਸੀਗੀਆਂ। ਹੁਣ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਠੀਕ ਹੈ, ਤੁਹਾਡੀ ਆਪਣੀ ਦੇਖਣ ਦੀ ਅੱਖ ਟੀਰੀ ਹੈ ਕਿ ਟੇਢੀ ਹੈ ਕਿ ਸਿੱਧੀ ਹੈ, ਉਹ 'ਤੇ ਵੀ ਡਿਪੈਂਡ ਕਰਦਾ, ਠੀਕ ਹੈ।
ਹੂੰ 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 ਜੀ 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 ਜੀ। ਹੂੰ
ਕਿਉਂਕਿ ਜੋ ਰਿਐਲਿਟੀ, ਅੱਛਾ ਫਿਰ ਇਹ ਵੀ ਸੀ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਅਸੀਂ ਤਾਇਆ ਚਾਚਾ ਕਹਿੰਦੇ ਸੀਗੇ,
ਹੂੰ
ਵਿੱਚ ਰਿਗਾਰਡ ਆ ਜਿਹੜਾ, ਠੀਕ ਹੈ।
ਹੂੰ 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 ਹੂੰ
ਅਤੇ ਰੋਟੀ ਪਾਣੀ ਵੀ ਜਦੋਂ ਜਾਂਦਾ ਸੀਗਾ ਤਾਂ ਜਿਹੜੀ ਰੋਟੀ ਮਤਲਬ ਜਿਵੇਂ ਕਿਸਾਨ ਖਾਂਦਾ ਸੀ, ਉਹੀ ਕਿਸਾਨ ਮਜ਼ਦੂਰ ਖਾਂਦਾ ਸੀ,
ਜੀ, ਬਿਲਕੁਲ ਠੀਕ। ਹੂੰ
ਠੀਕ ਹੈ। ਹਾਂ, ਇਹ ਹੈ ਕਿ ਉਹ ਆਪਣੇ ਭਾਂਡੇ ਉਸ ਵੇਲੇ ਉਹ ਆਪ ਲੈ ਕੇ ਆਉਂਦੇ ਸੀ, ਇਹ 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 ਹੁੰਦੇ ਸੀਗੇ, ਠੀਕ ਹੈ ਉਹ ਚੀਜ਼, ਪਰ ਬਾਵਜੂਦ ਇਸ ਦੇ ਇਹ ਚੀਜ਼ ਸੀਗੀ।
ਅੰਡ ਹਾਂ, ਜਾਂ ਉਹ ਪਰਾਂ ਰੱਖੇ ਹੁੰਦੇ ਸੀ। ਹਾਂ। ਹੂੰ ਜੀ। ਹੂੰ
ਸੋ ਔਨ the whole ਜੇ ਤੁਸੀਂ ਮੈਨੂੰ ਪੁੱਛੋ ਤਾਂ ਇਹ ਭਾਈਚਾਰਾ ਬੜਾ ਸਟਰੋਂਗ ਹੁੰਦਾ ਸੀਗਾ।
ਜੀ।
ਹਾਂ, ਇੰਨਾ ਜ਼ਰੂਰ ਆ ਵੀ ਧੜੇਬੰਦੀ ਵੀ ਹੁੰਦੀ ਸੀਗੀ।
ਹੂੰ ਤੇ ਹੁਣ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਹੁਣ ਉਹ 'ਚ ਇਹ ਜਿਹੜੀ ਚੀਜ਼ ਹੈ ਜਾਤ ਪਾਤ ਵਾਲੀ ਗੱਲ ਤਾਂ ਘਟੀ ਆ, ਬਹੁਤ ਘਟੀ ਆ।
ਘਟੀ ਹੈ। ਜੀ।
ਮੈਂ ਇਹ ਤਾਂ ਨਹੀਂ ਕਹਿੰਦਾ ਖਤਮ ਹੋ ਗਈ ਆ, ਪਰ ਬਹੁਤ ਘਟੀ ਆ, ਕਿਉਂਕਿ ਹੁਣ ਐਕਸਪੋਜ਼ਰ ਆ ਸਾਰਿਆਂ ਨੂੰ ਹੋਇਆ।
ਹੂੰ
ਦੂਸਰਾ ਇਹ ਆ ਵੀ ਜਿਹੜਾ ਦਲਿਤ ਆ ਉਹਨੇ ਉਹ ਵੀ ਅਸਰਟ ਕਰਦਾ, ਉਹ ਹੁਣ ਨਿਰਾ ਪੁਰਾ ਦੂਜੇ ਦੇ ਰਹਿਮ 'ਤੇ ਨਹੀਂ ਨਾ ਵੀ ਤੁਸੀਂ ਮੈਨੂੰ ਕਿੱਦਾਂ ਟਰੀਟ ਕਰਦੇ ਆ, ਉਹ ਵੀ ਅਸਰਟ ਕਰਦਾ, which is a good thing.
ਹੂੰ ਬਿਲਕੁਲ ਠੀਕ ਹੈ। ਹੂੰ ਬਿਲਕੁਲ।